ਪਤਾ ਹੋਵੇ, ਖਾਲਸਾ ਕਾਲਜ ਹੈ ਅੰਮ੍ਰਿਤਸਰ ਦੇ ਵਿੱਚ, ਉਸ ਜਗ੍ਹਾ ਤੇ ਆ ਕੇ ਫਿਰ ਇਹ ਜੰਗ ਹੋਈ। ਤਾਂ ਫਿਰ ਮੁਖਲਿਸ ਖਾਨ ਦੇ ਨਾਲ ਸਾਰਾ ਦਿਨ ਯੁੱਧ ਹੁੰਦਾ ਰਿਹਾ। ਸ਼ਾਮ ਨੂੰ ਜਦੋਂ ਰਾਤ ਪਈ ਤਾਂ ਫਿਰ ਇਸ ਨੇ ਇੱਕ ਕਾਸਦ ਭੇਜਿਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਕਿ ਜਾਓ, ਉਹਨਾਂ ਨੂੰ ਕਹੋ ਮੇਰੀ ਈਨ ਮੰਨ ਲੈਣ ਤੇ ਇੱਥੇ ਹੀ ਸੁਲ੍ਹਾ ਸਫਾਈ ਹੋ ਜਾਵੇਗੀ। ਪਰ ਗੁਰੂ ਸਾਹਿਬ ਨੇ ਕਿਹਾ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਕਦੀ ਕਿਸੇ ਦੇ ਸਾਹਮਣੇ ਝੁਕਦਾ ਨਹੀਂ। ਜਦੋਂ ਵੀ ਝੁਕਦਾ ਹੈ, ਜਦੋਂ ਵੀ ਸਲਾਮ ਕਰਦਾ ਹੈ, ਅਕਾਲ ਪੁਰਖ ਦੇ ਅੱਗੇ ਕਰਦਾ ਹੈ। ਤਾਂ ਫਿਰ ਦੂਸਰੇ ਦਿਨ ਗਹਿ ਗੱਚ ਫਿਰ ਲੜਾਈ ਹੋਈ। ਇਸ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਿੱਧਾ ਲਲਕਾਰਿਆ ਅਤੇ ਵਾਰ ਕੀਤੇ। ਜਦੋਂ ਗੁਰੂ ਨੇ ਵਾਰ ਕੀਤਾ ਤਾਂ ਢਾਲ ਸਮੇਤ ਇਸ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਗੁਰੂ ਪਾਤਸ਼ਾਹ ਜੀ ਦੀ ਕਿਰਪਾਨ ਨੇ ਇਸ ਨੂੰ ਚੀਰ ਕੇ ਰੱਖ ਦਿੱਤਾ। ਉਸ ਤੋਂ ਬਾਅਦ ਇਹ ਇੱਥੋਂ ਭੱਜ ਗਏ। ਬਾਕੀ ਜਿਹੜੀਆਂ ਫੌਜਾਂ ਸਨ, ਕੋਈ ਜ਼ਖਮੀ ਸਨ, ਕੋਈ ਕਿਸ ਤਰ੍ਹਾਂ। ਸਾਧ ਸੰਗਤ ਜੀ, ਇੱਥੇ ਧਿਆਨ ਦੇਣਾ, ਜੋ ਇਸਲਾਮੀ ਫੌਜ ਸੀ, ਉਹਨਾਂ ਦੇ ਜ਼ਖਮੀਆਂ ਨੂੰ ਵੀ ਸਤਿਗੁਰਾਂ ਨੇ ਦਵਾਈ ਪੱਟੀ ਦਿੱਤੀ ਅਤੇ ਉਹਨਾਂ ਨੂੰ ਵੀ ਲੰਗਰ ਪਾਣੀ ਦਿੱਤਾ। ਜਿਹੜੇ ਆਪਣੇ ਸਿੱਖ ਕੁਝ ਸ਼ਹੀਦ ਹੋਏ ਪਏ ਸਨ ਤੇ ਮੁਸਲਮਾਨ ਜੋ ਮਰੇ ਪਏ ਸਨ, ਮੁਸਲਮਾਨਾਂ ਵਾਸਤੇ ਇੱਕ ਸਾਂਝੀ ਕਬਰ ਤਿਆਰ ਕੀਤੀ ਔਰ ਜੋ ਸਿੱਖ ਸਨ ਉਹਨਾਂ ਵਾਸਤੇ ਅੰਗੀਠਾ ਤਿਆਰ ਕੀਤਾ। ਸਾਧ ਸੰਗਤ ਜੀ, ਜਦੋਂ ਦੇਖਿਆ ਕਿ ਭਈ ਕੋਈ ਸਿੱਖ ਸਾਹ ਲੈ ਰਿਹਾ ਹੋਵੇ, ਉਸ ਨੂੰ ਬੜੇ ਗਹੁ ਨਾਲ ਤੱਕਿਆ। ਇੱਕ ਉਹਨਾਂ ਵਿੱਚ ਭਾਈ ਮੁਗਲੂ ਸੀ। ਭਾਈ ਮੁਗਲੂ ਜੀ ਜਦੋਂ ਬਹੁਤ ਸਾਰੇ ਜ਼ਖਮੀ ਹੋਏ ਪਏ ਸਨ ਤੇ ਸਾਹ ਲੈ ਰਹੇ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਉਹਨਾਂ ਦਾ ਸਿਰ ਰੱਖ ਲਿਆ। ਆਪਾਂ ਨੂੰ ਤਾਂ ਕੇਵਲ ਇਹੀ ਪਤਾ ਹੈ ਨਾ ਕਿ ਮੁਕਤਸਰ ਦੇ ਜੰਗ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਮਹਾਂ ਸਿੰਘ ਦਾ ਸਿਰ ਰੱਖਿਆ ਸੀ, ਪਰ ਉਸ ਤੋਂ ਪਹਿਲਾਂ ਇਹ ਭਾਈ ਮੁਗਲੂ ਜੀ ਦਾ ਸਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੱਟਾਂ ਦੇ ਉੱਪਰ ਰੱਖਿਆ ਸੀ ਤੇ ਆਖਿਆ ਸੀ, ਮੰਗ ਲੈ ਜੋ ਕੁਝ ਮੰਗਣਾ ਹੈ। ਤਾਂ ਉਸ ਵੇਲੇ ਉਸ ਨੇ ਇੱਕ ਚੀਜ਼ ਮੰਗੀ ਸੀ। ਉਸ ਨੇ ਕਿਹਾ, ਪਾਤਸ਼ਾਹ, ਜਦੋਂ ਵੀ ਮੇਰੇ ਸਰੀਰ ਦਾ ਅੰਤ ਹੋਵੇ, ਜੇ ਮੇਰੇ ਸਰੀਰ ਦਾ ਅੱਜ ਆਪ ਅੰਤ ਕਰਨਾ ਚਾਹੁੰਦੇ ਹੋ ਤਾਂ ਅੱਜ ਵੀ ਹੋ ਜਾਵੇ, ਮੈਨੂੰ ਜ਼ਿੰਦਗੀ ਨਾਲ ਕੋਈ ਮੁਹੱਬਤ ਨਹੀਂ ਹੈ, ਮੈਨੂੰ ਕੋਈ ਪਿਆਰ ਨਹੀਂ ਹੈ, ਮੈਨੂੰ ਪਿਆਰ ਤਾਂ ਕੇਵਲ ਆਪ ਦੇ ਨਾਲ ਹੈ। ਪਰ ਜਦੋਂ ਵੀ ਮੇਰੀ ਮੌਤ ਹੋਵੇ, ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਤੁਹਾਡੀ ਗੋਦ ਹੋਵੇ, ਮੇਰਾ ਸਿਰ ਹੋਵੇ ਤੇ ਮੇਰੇ ਸਵਾਸ ਨਿਕਲਦੇ ਹੋਣ, ਬਸ ਮੈਂ ਆਪ ਜੀ ਕੋਲੋਂ ਇਹ ਮੰਗ ਮੰਗਦਾ। ਤਾਂ ਪਾਤਸ਼ਾਹ ਜੀ ਨੇ ਕਿਹਾ, ਠੀਕ ਹੈ, ਇਹ ਤੇਰੀ ਮੰਗ ਪੂਰੀ ਹੋਵੇਗੀ, ਪਰ ਜਦੋਂ ਅਸੀਂ ਆਵਾਂਗੇ ਪਹਿਚਾਣ ਲਵੇਂਗਾ? ਤਾਂ ਉਦੋਂ ਫਿਰ ਭਾਈ ਮੁਗਲੂ ਜੀ ਦੇ ਹੱਥ ਜੁੜ ਗਏ, ਪਾਤਸ਼ਾਹ, ਮੇਰੇ ਕੋਲ ਇਤਨਾ ਗਿਆਨ ਨਹੀਂ ਹੈ, ਮੇਰੇ ਕੋਲ ਬੁੱਧੀ ਨਹੀਂ ਹੈ, ਆਪ ਦੇ ਅਨੇਕਾਂ ਰੂਪ ਨੇ, ਆਪ ਦੇ ਅਨੇਕਾਂ ਨਾਮ ਨੇ, ਮੈਂ ਆਪ ਨੂੰ ਕਿਵੇਂ ਪਹਿਚਾਣਾਂਗਾ? ਇਹ ਤਾਂ ਆਪ ਹੀ ਮੈਨੂੰ ਸੋਝੀ ਦਿਓਗੇ, ਮੈਨੂੰ ਗਿਆਨ ਦਿਓਗੇ। ਤਾਂ ਸਤਿਗੁਰ ਪਾਤਸ਼ਾਹ ਮੁਸਕਰਾਏ, ਕਹਿਣ ਲੱਗੇ, ਕੋਈ ਗੱਲ ਨਹੀਂ, ਤੈਨੂੰ ਇਹ ਗਿਆਨ ਵੀ ਅਸੀਂ ਦੇਵਾਂਗੇ। ਸਾਧ ਸੰਗਤ ਜੀ, ਹੁਣ ਦੇਖਣਾ ਕਿ ਜਦੋਂ ਇਹ ਯੁੱਧ ਹੋ ਗਿਆ, ਭਾਈ ਮੁਗਲੂ ਜੀ ਦਾ ਪਿੰਡ ਹੈ ਸੰਗਰੂਰ ਜ਼ਿਲ੍ਹਾ ਦੇ ਵਿੱਚ ਗੰਡੂਆ ਨਾਮ ਦਾ, ਉੱਥੇ ਇਹ ਚਲੇ ਗਏ। ਤੇ ਉਹ ਪਿੰਡ ਵਾਲਿਆਂ ਨੇ ਪੁੱਛਿਆ ਬਈ ਇਹ ਥਾਂ ਥਾਂ ਤੋਂ ਕੱਟ ਵੱਟ ਹੋਏ ਪਏ ਨੇ, ਪੱਟੀਆਂ ਲੱਗੀਆਂ ਪਈਆਂ ਨੇ, ਕੀ ਹੈ? ਗੁਰੂ ਕੋਲ ਕੀ ਮਿਲਿਆ ਤੈਨੂੰ? ਉਹ ਸਾਰੇ ਅਨਮਤੀ ਸਨ, ਉਹ ਸਾਰੇ ਸਖੀ ਸਰਵਰਾਂ ਦੀ ਪੂਜਾ ਕਰਦੇ ਸਨ, ਉਹ ਕਬਰਾਂ ਨੂੰ ਪੂਜਦੇ ਸਨ। ਉੱਥੇ ਕੇਵਲ ਇੱਕ ਹੀ ਗੁਰੂ ਦਾ ਸਿੱਖ ਸੀ। ਉਹਨਾਂ ਨੇ ਮਜ਼ਾਕ ਬਣਾ ਲਿਆ ਕਿ ਜਦੋਂ ਮਰੇਗਾ ਉਦੋਂ ਤੈਨੂੰ ਗੋਦ ਨਸੀਬ ਹੋਵੇਗੀ। ਤਾਂ ਖੈਰ, ਉਹਨਾਂ ਦੇ ਵਿੱਚ ਉਹ ਰਹਿੰਦਾ ਰਿਹਾ। ਸਮਾਂ ਬੀਤ ਗਿਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਗਏ ਤਾਂ ਉਹ ਜਿਹੜੇ ਕਮੀਆਂ ਕੱਢਣ ਵਾਲੇ ਉੱਥੋਂ ਦੇ ਲੋਕ ਸਨ, ਕਹਿਣ ਲੱਗੇ, ਤੇਰਾ ਗੁਰੂ ਤਾਂ ਅੱਜ ਦੁਨੀਆ ਵਿੱਚ ਰਿਹਾ ਨਹੀਂ, ਤੇ ਹੁਣ ਤੂੰ ਦੱਸ ਕਿਹਦੀ ਗੋਦ ਦੇ ਵਿੱਚ ਅੰਤਿਮ ਸਵਾਸ ਲਵੇਂਗਾ? ਤਾਂ ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਉਸੇ ਦਾ ਰੂਪ, ਛੇਵੇਂ ਗੁਰੂ ਦਾ ਰੂਪ ਗੁਰੂ ਹਰਰਾਏ ਸਾਹਿਬ ਜੀ ਸਿੰਘਾਸਨ ਤੇ ਬਿਰਾਜੇ ਨੇ। ਜਦੋਂ ਗੁਰੂ ਹਰ ਰਾਏ ਸਾਹਿਬ ਜੀ ਹਨ ਤਾਂ ਮੈਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਸਾਧ ਸੰਗਤ ਜੀ, ਫਿਰ ਸਮਾਂ ਆਇਆ, ਗੁਰੂ ਹਰਰਾਏ ਸਾਹਿਬ ਜੋਤੀ ਜੋਤ ਸਮਾ ਗਏ। ਫਿਰ ਉਹਨਾਂ ਵਿਰੋਧੀਆਂ ਨੇ ਕਿਹਾ, ਹੁਣ ਦੱਸੋ, ਤੇਰਾ ਤਾਂ ਦੂਸਰਾ ਗੁਰੂ ਵੀ ਇਸ ਸੰਸਾਰ ਤੋਂ ਚਲਾ ਗਿਆ। ਤਾਂ ਉਹ ਕਹਿਣ ਲੱਗੇ, ਕੋਈ ਗੱਲ ਨਹੀਂ, ਉਹਨਾਂ ਦਾ ਰੂਪ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਨੇ। ਸਮਾਂ ਪਿਆ ਤਾਂ ਜਦੋਂ ਦਿੱਲੀ ਦੇ ਵਿੱਚੋਂ ਉਹਨਾਂ ਨੇ ਕਹਿ ਦਿੱਤਾ, ਬਾਬਾ ਬਸੇ ਬਕਾਲੇ, ਬਨ ਗੁਰ ਸੰਗਤ ਆਪ ਸੰਭਾਲੇ, ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਵੀ ਜੋਤੀ ਜੋਤ ਸਮਾ ਗਏ। ਫਿਰ ਵਿਰੋਧੀਆਂ ਨੇ ਆ ਕੇ ਕਿਹਾ, ਤੇਰਾ ਗੁਰੂ ਤੇ ਉਹ ਅੱਠਵਾਂ ਜਿਸ ਨੂੰ ਤੂੰ ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦਾ ਸੀ ਨਾ, ਉਹ ਵੀ ਅੱਜ ਚਲਾ ਗਿਆ। ਤਾਂ ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ। ਉਹਨਾਂ ਨੇ ਜੋ ਸ਼ਬਦ ਕਹੇ ਨਾ, ਬਾਬਾ, ਹੁਣ ਅਜੇ ਤੱਕ ਗੁਰੂ ਪ੍ਰਗਟ ਨਹੀਂ ਸੀ ਹੋਏ, ਅਜੇ ਪਤਾ ਨਹੀਂ ਚੱਲਿਆ ਸੀ ਸੰਗਤ ਨੂੰ ਵੀ ਕਿਹੜੇ ਗੁਰੂ ਨੇ। ਤਾਂ ਇਸ ਲਈ ਸਾਧ ਸੰਗਤ ਜੀ, ਉਹਨਾਂ ਨੇ ਕਿਹਾ, ਜੋ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਥਾਨ ਤੇ ਬੈਠਾ ਹੈ, ਉਸ ਦੀ ਗੋਦ ਮੈਨੂੰ ਨਸੀਬ ਹੋਵੇਗੀ, ਮੇਰੇ ਅੰਤਮ ਸਵਾਸ ਉਸ ਗੁਰੂ ਦੇ ਗੋਦ ਦੇ ਵਿੱਚ ਨਿਕਲਣਗੇ। ਤਾਂ ਸਾਧ ਸੰਗਤ ਜੀ, ਫਿਰ ਜਦੋਂ ਮੱਖਣ ਸ਼ਾਹ ਲੁਬਾਣਾ ਜੀ ਆਏ, ਉਹਨਾਂ ਨੇ ਗੁਰੂ ਨੂੰ ਪ੍ਰਗਟ ਕੀਤਾ। ਇੱਕ ਲੰਬੀ ਕਥਾ ਹੈ। ਤਾਂ ਉਸ ਤੋਂ ਬਾਅਦ ਇੱਕ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਸਾਧ ਸੰਗਤ ਜੀ, ਇੱਕ ਕਣਕ ਕਲਾਂ ਨਾਮ ਦੇ ਸਥਾਨ ਤੇ ਸਨ ਤੇ ਅੱਜ ਭਾਈ ਮੁਗਲੂ ਨੇ ਵੀ ਕਹਿ ਦਿੱਤਾ ਕਿ ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਰਹਿਣ ਦਿੱਤੇ ਜਾਵਣ, ਗੁਰੂ ਘੋੜੇ ਤੇ ਚੜ੍ਹ ਕੇ ਆਵੇਗਾ, ਸਿੱਧਾ ਮੇਰੇ ਕੋਲ ਪਹੁੰਚੇਗਾ। ਲੋਕ ਉਸ ਨੂੰ ਪਾਗਲ ਵੀ ਕਹਿਣ ਲੱਗ ਪਏ ਸਨ ਕਿ ਇਹ ਸ਼ੁਦਾਈ ਹੋ ਗਿਆ, ਇਹ ਝੱਲਾ ਹੋ ਗਿਆ। ਪਰ ਉਸ ਦੀ ਸਰਧਾ ਸੀ, ਉਸ ਦਾ ਪਿਆਰ ਸੀ ਤੇ ਕਣਕ ਕਲਾਂ ਸਥਾਨ ਤੋਂ ਅੱਧੀ ਰਾਤ ਵੇਲੇ ਆਪਣੇ ਸਿੱਖਾਂ ਨੂੰ ਕਿਹਾ ਕਿ ਸਾਡਾ ਘੋੜਾ ਤਿਆਰ ਕੀਤਾ ਜਾਵੇ।
ਤਾਂ ਉਹਨਾਂ ਨੇ ਕਿਹਾ, ਪਾਤਸ਼ਾਹ, ਅੱਜ ਆਪ ਨੇ ਕਦੀ ਕਿਸੇ ਦੱਸਿਆ ਵੀ ਨਹੀਂ ਕਿ ਬਈ ਫਲਾਣੀ ਜਗ੍ਹਾ ਤੇ ਜਾਣਾ ਹੈ ਤੇ ਕਿਤਨਾ ਸਮਾਂ ਲੱਗੇਗਾ। ਕਹਿਣ ਲੱਗੇ, ਨਹੀਂ, ਅੱਜ ਪਿਆਰੇ ਦਾ ਪਿਆਰ ਪੁਕਾਰ ਰਿਹਾ ਹੈ। ਜਿੱਥੇ ਪਿਆਰੇ ਦੀਆਂ ਪ੍ਰੀਤ ਦੀਆਂ ਰੀਤਾਂ ਹੋਣ, ਫਿਰ ਉੱਥੇ ਸਮਾਂ ਨਹੀਂ ਦੇਖਿਆ ਜਾਂਦਾ, ਅੱਧੀ ਰਾਤ ਦਾ ਹੈ ਜਾਂ ਕਿਹੜਾ ਹੈ, ਹੁਣ ਤੇ ਚੱਲਣਾ ਹੀ ਹੈ। ਤਾਂ ਉਹਨਾਂ ਨੇ ਘੋੜਾ ਤਿਆਰ ਕੀਤਾ ਤੇ ਸੱਚਮੁੱਚ ਉਸ ਸ਼ਰਧਾਲੂ ਭਾਈ ਮੁਗਲੂ ਦੀ ਸ਼ਰਧਾ ਸੀ ਕਿ ਘੋੜੇ ਸਮੇਤ ਉਹ ਅੰਦਰ ਵਿਹੜੇ ਦੇ ਵਿੱਚ ਆਉਣਗੇ ਤੇ ਮੈਂ ਲੰਮੇ ਪਏ ਨੂੰ, ਹੁਣ ਮੇਰਾ ਸਰੀਰ ਨਿਢਾਲ ਹੋ ਗਿਆ ਹੈ, ਚੁੱਕ ਕੇ ਮੇਰੇ ਸਿਰ ਨੂੰ ਆਪਣੀ ਗੋਦੀ ਦੇ ਵਿੱਚ ਪਾ ਲੈਣਗੇ। ਤਾਂ ਸੱਚਮੁੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਘੋੜਾ ਸਿੱਧਾ ਅੰਦਰ ਲੈ ਗਏ ਅਤੇ ਅੰਦਰ ਜਾ ਕੇ ਉਹਨਾਂ ਦੇ ਸਿਰ ਨੂੰ ਆਪਣੀ ਗੋਦ ਦੇ ਵਿੱਚ ਰੱਖ ਲਿਆ ਤੇ ਫਿਰ ਆਖਿਆ, ਭਾਈ ਮੁਗਲੂ, ਦੱਸ ਖਾਂ ਭਲਾ, ਗੋਦ ਉਹੀ ਹੈ ਕਿ ਨਹੀਂ? ਗੁਰੂ ਉਹੀ ਹੈ ਕਿ ਨਹੀਂ? ਆਨੰਦ ਉਹੀ ਹੈ ਕਿ ਨਹੀਂ? ਤਾਂ ਉਹ ਕਹਿਣ ਲੱਗੇ, ਪਾਤਸ਼ਾਹ, ਸਭ ਕੁਝ ਉਹੀ ਹੈ। ਤੂੰ ਕਦੀ ਛੇਵੇਂ ਰੂਪ ਦੇ ਵਿੱਚ ਆਉਂਦਾ ਹੈ ਤੇ ਕਦੇ ਸੱਤਵੇਂ ਰੂਪ ਦੇ ਵਿੱਚ, ਕਦੇ ਅੱਠਵੇਂ ਤੇ ਕਦੇ ਨੌਵੇਂ ਰੂਪ ਵਿੱਚ ਆ ਕੇ ਫਿਰ ਮੈਨੂੰ ਆਪਣੀ ਗੋਦ ਦੇ ਦਿੰਦਾ ਹੈ। ਇਸ ਤੋਂ ਵੱਡੇ ਮੇਰੇ ਹੋਰ ਭਾਗ ਕਾਹਦੇ ਹੋਣਗੇ? ਇਸ ਤੋਂ ਵੱਡੀ ਹੋਰ ਮੇਰੀ ਮੁਰਾਦ ਕਾਹਦੀ ਹੋਵੇਗੀ? ਮੈਨੂੰ ਤੇ ਅੱਜ ਸਭ ਕੁਝ ਮਿਲ ਗਿਆ, ਮੇਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਤਾਂ ਕਹਿਣ ਲੱਗੇ, ਫਿਰ ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਕਹੋ ਖਾਂ ਆਪਣੇ ਮੁਖੜੇ ਤੋਂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਬਸ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਉਹਨਾਂ ਨੂੰ ਸਤਿਨਾਮ ਵਾਹਿਗੁਰੂ ਕਹਿਲਵਾਇਆ ਤੇ ਉਹਨਾਂ ਦੇ ਸਰੀਰ ਦੇ ਵਿੱਚੋਂ ਜਿਹੜੇ ਪ੍ਰਾਣ ਸਨ ਉਹ ਉੱਡ ਗਏ। ਤਾਂ ਉਸ ਵੇਲੇ ਜੋ ਘਰ ਦੇ ਪਰਿਵਾਰ ਦੇ ਮੈਂਬਰ ਸਨ ਉਹ ਰੋਣ ਲੱਗੇ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਹਾ, ਰੋਣਾ ਨਹੀਂ। ਕਬੀਰ ਸੰਤ ਮੁਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ, ਜੋ ਹਾਟੇ ਹਾਟ ਵਿਕਾਏ। ਰੋਣਾ ਉਸ ਵਾਸਤੇ ਚਾਹੀਦਾ ਹੈ ਜਿਹੜਾ, ਹਾਟੇ ਹਾਟ ਦਾ ਮਤਲਬ ਹੈ ਜੂਨੀਆਂ ਜੂਨੀਆਂ ਦੇ ਵਿੱਚ ਭਟਕੇ, ਦਰ ਦਰ ਦੀਆਂ ਠੋਕਰਾਂ ਖਾਵੇ। ਇਹ ਭਾਈ ਮੁਗਲੂ ਜੀ ਤਾਂ ਸਿੱਧਾ ਸੱਚਖੰਡ ਦੇ ਵਿੱਚ ਅਕਾਲ ਪੁਰਖ ਦੀ ਗੋਦ ਦੇ ਵਿੱਚ ਚਲੇ ਗਏ ਨੇ, ਇਸ ਵਾਸਤੇ ਰੋਣਾ ਨਹੀਂ। ਭਗਤ ਕਬੀਰ ਜੀ ਦੀ ਇਹ ਬਾਣੀ ਬੜਾ ਸਪਸ਼ਟ ਕਰਦੀ ਹੈ, ਕਬੀਰ ਸੰਤ ਮੁਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ, ਜੋ ਹਾਟੇ ਹਾਟ ਵਿਕਾਏ। ਤੋ ਇਸ ਤਰ੍ਹਾਂ ਸਾਧ ਸੰਗਤ ਜੀਓ, ਫਿਰ ਉਹਨਾਂ ਦੇ ਪਰਿਵਾਰ ਨੇ ਸਤਿਗੁਰ ਪਾਤਸ਼ਾਹ ਜੀ ਦੇ ਕੋਲੋਂ ਉਪਦੇਸ਼ ਲਿਆ ਤੇ ਸਤਿਗੁਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਖਿਆ, ਆਪਣੇ ਮਨ ਦੇ ਵਿੱਚ ਗੁਰੂ ਲਈ ਪਿਆਰ ਤੇ ਮੁਹੱਬਤ ਰੱਖਣਾ ਤੇ ਗੁਰੂ ਤੁਹਾਡੀ ਵੀ ਅੰਗ ਸੰਗ ਹੋ ਕੇ ਹਮੇਸ਼ਾ ਸਹਾਈ ਹੋਵੇਗਾ, ਕਿਉਂਕਿ ਸਤਿਗੁਰ ਪਾਤਸ਼ਾਹ ਜੀ ਉੱਥੇ ਰੱਖਿਆ ਕਰ ਸਕਦਾ ਹੈ ਜਿੱਥੇ ਦੁਨੀਆ ਦਾ ਡਾਕਟਰ, ਵੈਦ, ਹਕੀਮ, ਭੈਣ, ਭਰਾ, ਪੁੱਤਰ, ਧੀਆਂ ਆਦਿ ਕੋਈ ਵੀ ਮਦਦ ਨਹੀਂ ਕਰ ਸਕਦਾ। ਮਨਮੁਖ ਅੱਗੇ ਲੇਖਾ ਮੰਗੀਏ, ਬਹੁਤੀ ਹੋਵੇ ਮਾਰ, ਗੁਰਮੁਖ ਪਾਸਿਓਂ ਲੇਖਾ ਨਿਬੜੇ, ਬਖਸ਼ੇ ਸਿਫਤ ਭੰਡਾਰ। ਉੱਥੇ ਹੱਥ ਨਾ ਅੱਪੜੇ, ਕੂਕ ਨਾ ਸੁਣੀਏ ਪੁਕਾਰ, ਉੱਥੇ ਸਤਿਗੁਰੂ ਬੇਲੀ ਹੋਵੇ, ਰੱਖ ਲਏ ਅੰਤੀ ਵਾਰ। ਅੰਤਮ ਸਮੇਂ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਉਹ ਵਾਹਿਗੁਰੂ ਦੇ ਨਾਮ ਦਾ ਸਹਾਇਤਾ ਮਿਲਦੀ ਹੈ। ਇਸ ਲਈ ਸਤਿਗੁਰ ਪਾਤਸ਼ਾਹ ਜੀ ਦੇ ਕੋਲੋਂ ਉਹਨਾਂ ਵੀ ਉਪਦੇਸ਼ ਲੈ ਕੇ ਆਪਣਾ ਜਨਮ ਸਫਲ ਕੀਤਾ। ਅਸੀਂ ਵੀ ਆਪਣੇ ਗੁਰੂ ਦੇ ਅੱਗੇ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ, ਜਦੋਂ ਸਾਡੇ ਅੰਤਮ ਸਵਾਸ ਨਿਕਲਣ ਤਾਂ ਉਦੋਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਤੇਰਾ ਨਾਮ ਚੇਤੇ ਆਵੇ ਤੇ ਅਸੀਂ ਤੁਹਾਡਾ ਨਾਮ ਜਪਦੇ ਹੋਏ ਇਸ ਸੰਸਾਰ ਤੋਂ ਚਲਾਣਾ ਕਰ ਜਾਈਏ। ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।